ਮੈਂ ਲੁੱਡੀਆਂ ਪਾਵਾਂ ਮੌਲਾ ਦੇ ਦਰ ਆ ਕੇ, ਮੈਂ ਲੁੱਡੀਆਂ ਪਾਵਾਂ ਮੌਲਾ ਦੇ ਦਰ ਆ ਕੇ, ਲੁੱਡੀਆਂ ਪਾਵਾਂ ਧਮਾਲਾਂ ਪਾਵਾਂ।
ਡੀਜੇ ਤੇ ਤਾਂ ਹਰ ਕੋਈ ਨੱਚ ਲੈਂਦਾ, ਲੇਕਿਨ ਤੁਸੀਂ ਆਪਣੀ ਬੋਲੀ ਪਾ ਕੇ ਆਪਣੇ ਗੀਤ ਨਾਲ ਲੋਕਾਂ ਨੂੰ, ਕੁੜੀਆਂ ਮੁੰਡਿਆਂ ਨੂੰ ਨਚਾ ਰਹੇ ਹੋ, ਕਿਸ ਤਰੀਕੇ ਦਾ ਫੀਲ ਹੁੰਦਾ? ਕਿਵੇਂ ਬੀਟ ਜਿਹੜੀ ਹੈ ਉਹਨਾਂ ਦੇ ਪੈਰਾਂ ਨਾਲ ਜਿਹੜੀ ਹੈ ਮੈਚ ਕਰਦੀ ਹੈ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਅੱਗੇ ਵਧਾਉਂਦੇ ਹੋ?
ਬਸ ਇਸੇ ਤਰ੍ਹਾਂ ਹੀ, ਜਿੱਦਾਂ ਕਿ ਬੀਟ ਨਾਲ ਨਾਲ ਚੱਲਦੀ ਰਹਿੰਦੀ ਆ, ਆਪ ਹੀ ਨੱਚਣ ਨੂੰ ਦਿਲ ਕਰਦਾ ਹੈ। ਇਹ ਤਾਂ ਇੱਕ ਪ੍ਰੈਕਟਿਸ 'ਤੇ ਹੈ ਕਿ ਆਪਾਂ ਕਿੱਦਾਂ ਉਹਨੂੰ ਡੀਲ ਕਰਦੇ ਹਾਂ ਜਾਂ ਆਪਾਂ ਕਿੱਦਾਂ ਨੋਟਿਸ ਕਰਦੇ
ਤੇ ਮੈਮ, ਜਿਵੇਂ ਆਪਣੀ ਇੱਕ ਹੁੰਦੀ ਹੈ ਨਾ, ਇੱਕ ਆਵਾਜ਼ ਹੁੰਦੀ ਹੈ, ਆਵਾਜ਼ ਦੇ ਰਾਹੀਂ ਕਿੱਦਾਂ ਮਤਲਬ ਬੱਚਿਆਂ ਨੂੰ ਸਟੈਪ ਟੂ ਸਟੈਪ ਉਹਨਾਂ ਨੂੰ ਸਿਖਾਉਣਾ, ਕਿਸ ਤਰੀਕੇ ਨਾਲ ਉਹਨਾਂ ਨੂੰ ਟ੍ਰੇਨ ਕਰਨਾ, ਕਿੰਨੀ ਕੁ ਮਤਲਬ ਕਈ ਵਾਰੀ ਸਮੱਸਿਆ ਆਉਂਦੀ ਹੈ, ਦਿੱਕਤ ਆਉਂਦੀ ਹੈ?
ਹਾਂ। ਹਾਂਜੀ, ਇਹ ਦਿੱਕਤ ਆਉਂਦੀ ਹੈ। ਕਈ ਵਾਰ ਫੈਮਿਲੀ ਇਸ਼ੂਜ਼ ਹੁੰਦੇ ਨੇ, ਉਹ ਤੁਹਾਨੂੰ ਅਲਾਓ ਨਹੀਂ ਕਰਦੇ ਹੈਗੇ ਵੀ ਤੁਸੀਂ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ ਜਾਣਾ ਆ।
ਹੂੰ।
ਤਾਂ ਇਸ ਕਰਕੇ ਜੇ ਮਤਲਬ ਤੁਸੀਂ ਦੇਖ ਰਹੇ ਹੋ ਕਿ ਬੱਚਾ ਹਾਂ ਇਹਦੇ ਵਿੱਚ ਇੰਟਰਸਟ ਹੈਗਾ, ਤਾਂ ਨਾਲ ਦੀ ਨਾਲ ਉਹਦਾ ਟੀਚਰ ਰੱਖੋ ਅਤੇ ਅੱਗੇ ਵਧਾਓ।
ਹਾਂ, ਤੇ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਦੀ ਪ੍ਰੈਕਟਿਸ ਕਰਦੇ ਹੋਏ? ਕਿੰਨਾ ਕੁ ਟਾਈਮ ਜਿਹੜਾ ਪ੍ਰੈਕਟਿਸ ਲਈ ਸਪੈਸ਼ਲੀ ਚਾਹੀਦਾ ਹੈ?
ਪ੍ਰੈਕਟਿਸ ਲਈ ਕਾਫੀ ਟਾਈਮ ਚਾਹੀਦਾ, ਸਪੈਸ਼ਲੀ ਸਵੇਰ ਦਾ ਰਿਆਜ਼ is much very important ਅਤੇ ਬਸ practice makes the man perfect.
ਹੂੰ। ਅੱਛਾ, ਤੁਸੀਂ ਅਕਸਰ ਹੀ ਡੀਜੇ ਤੇ ਗਾਣੇ ਚੱਲਦੇ ਹੋਏ ਤੇ ਤਾਂ ਬਹੁਤ ਮੁਟਿਆਰਾਂ ਤੇ ਗੱਭਰੂ ਜਿਹੜੇ ਨੇ ਨੱਚਦੇ ਹੋਏ ਦੇਖੇ ਹੋਣੇ, ਪਰ ਅੱਜ ਅਸੀਂ ਤੁਹਾਨੂੰ ਇੱਕ ਇੱਦਾਂ ਦੇ ਸ਼ਖਸ ਨਾਲ ਮਿਲਵਾਉਣ ਲੱਗੇ ਹਾਂ, ਇੱਕ ਇੱਦਾਂ ਦੀ ਕੁੜੀ ਨਾਲ ਮਿਲਵਾਉਣ ਲੱਗੇ ਜੋ ਕਿ ਆਪਣੀ ਆਵਾਜ਼ ਨਾਲ ਜਿਹੜੀ ਕੁੜੀ ਮੁੰਡੇ ਨੂੰ ਜਿਹੜਾ ਨੱਚਣ ਤੇ ਮਜਬੂਰ ਕਰ ਦਿੰਦੇ ਨੇ, ਜਿਨ੍ਹਾਂ ਦਾ ਨਾਮ ਹੈਗਾ ਕਨਿਕਾ ਸ਼ਰਮਾ। ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਹਾਲ ਚਾਲ ਹੈ?
ਵਧੀਆ ਜੀ, ਤੁਸੀਂ ਦੱਸੋ?
ਮੈਮ, ਡੀਜੇ ਤੇ ਤਾਂ ਹਰ ਕੋਈ ਨੱਚ ਲੈਂਦਾ, ਲੇਕਿਨ ਤੁਸੀਂ ਆਪਣੀ ਬੋਲੀ ਪਾ ਕੇ ਆਪਣੇ ਗੀਤ ਨਾਲ ਲੋਕਾਂ ਨੂੰ, ਕੁੜੀਆਂ ਮੁੰਡਿਆਂ ਨੂੰ ਨਚਾ ਰਹੇ ਹੋ, ਕਿਸ ਤਰੀਕੇ ਦਾ ਫੀਲ ਹੁੰਦਾ? ਕਿਵੇਂ ਬੀਟ ਜਿਹੜੀ ਹੈ ਉਹਨਾਂ ਦੇ ਪੈਰਾਂ ਨਾਲ ਜਿਹੜੀ ਹੈ ਮੈਚ ਕਰਦੀ ਹੈ, ਕਿਸ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਅੱਗੇ ਵਧਾਉਂਦੇ ਹੋ?
ਬਸ ਇਸੇ ਤਰ੍ਹਾਂ ਹੀ, ਜਿੱਦਾਂ ਕਿ ਬੀਟ ਨਾਲ ਨਾਲ ਚੱਲਦੀ ਰਹਿੰਦੀ ਆ, ਆਪ ਹੀ ਨੱਚਣ ਨੂੰ ਦਿਲ ਕਰਦਾ ਹੈ। ਇਹ ਤਾਂ ਇੱਕ ਪ੍ਰੈਕਟਿਸ 'ਤੇ ਹੈ ਕਿ ਆਪਾਂ ਕਿੱਦਾਂ ਉਹਨੂੰ ਡੀਲ ਕਰਦੇ ਹਾਂ ਜਾਂ ਆਪਾਂ ਕਿੱਦਾਂ ਨੋਟਿਸ ਕਰਦੇ ਹਾਂ ਉਹਨੂੰ।
ਹੂੰ। ਹੂੰ। ਤੇ ਕਿੰਨਾ ਟਾਈਮ ਹੋ ਗਿਆ ਮੈਮ ਤੁਹਾਨੂੰ ਇਸ ਫੀਲਡ ਦੇ ਵਿੱਚ, ਕਿਸ ਤਰੀਕੇ ਨਾਲ ਕਿੰਨੀ ਪ੍ਰੈਕਟਿਸ ਦੀ ਕਿੰਨੀ ਕੁ ਲੋੜ ਪੈਂਦੀ ਹੈ?
ਹਾਂਜੀ। ਪ੍ਰੈਕਟਿਸ ਦੀ ਤਾਂ ਬਹੁਤ ਲੋੜ ਪੈਂਦੀ ਹੈ ਜੀ, ਅਤੇ ਮੈਨੂੰ ਇਹਦੇ ਵਿੱਚ ਕਾਫੀ ਟਾਈਮ ਹੋ ਗਿਆ, ਸਕੂਲ ਟਾਈਮ ਤੋਂ ਮੈਂ ਇਸੇ ਫੀਲਡ ਦੇ ਵਿੱਚ ਹਾਂ।
ਹਾਂ, ਓਕੇ, ਸਕੂਲ ਟਾਈਮ ਤੋਂ ਵਿੱਚ।
ਹਾਂਜੀ।
ਤੇ ਸਕੂਲ ਟਾਈਮ ਤੋਂ ਮਤਲਬ ਇਦਾਂ ਦੇ ਪਾਰਟਿਸਪੇਟਸ ਕਰ ਰਹੇ ਹੋ ਤੇ ਇਸ ਤਰੀਕੇ ਨਾਲ ਅੱਜ ਤੱਕ ਕਿੰਨੀ ਕੁ ਪਰਫਾਰਮੈਂਸ ਜਿਹੜੀ ਹੈ ਦੇ ਚੁੱਕੇ ਹੋ ਤੇ ਕਿੰਨੇ ਕੁ ਟਰੋਫੀ ਜਿਹੜੀ ਹੈ ਹਾਸਲ ਕਰ ਚੁੱਕੇ ਹੋ?
ਹਾਂਜੀ। ਟਰੋਫੀਜ਼ ਵੈਸੇ ਤਾਂ ਬਿਨਾਂ ਟਰੋਫੀ ਦੇ ਉਹ ਤੋਂ ਹੀ ਸਟੇਜ 'ਤੇ ਚੜ੍ਹੀਦਾ ਵਾ, ਅਤੇ ਬਾਕੀ ਮਾਲਕ ਦੀ ਕਿਰਪਾ ਨਾਲ ਟਰੋਫੀ ਆ ਹੀ ਜਾਂਦੀ ਹੈ ਅਤੇ ਪਰਫੋਰਮ ਵੀ ਕੀਤਾ ਵਾ ਜੀ।
ਹੂੰ। ਕੀ ਬਾਤ ਹੈ! ਫਿਰ ਦੋ ਲਾਈਨਾਂ ਕੁਛ ਸੁਣਾਓਗੇ ਸਾਨੂੰ?
ਬੋਲੀ ਦੀਆਂ ਜੀ।
ਜੀ।
ਮੈਂ ਲੁੱਡੀਆਂ ਪਾਵਾਂ ਮੌਲਾ ਦੇ ਦਰ ਆ ਕੇ, ਮੈਂ ਲੁੱਡੀਆਂ ਪਾਵਾਂ ਮੌਲਾ ਦੇ ਦਰ ਆ ਕੇ, ਲੁੱਡੀਆਂ ਪਾਵਾਂ ਧਮਾਲਾਂ ਪਾਵਾਂ, ਮੈਂ ਨੱਚਦੀ ਆਵਾਂ ਮੌਲਾ ਦੇ ਦਰ ਆ ਕੇ।
ਕਿਆ ਬਾਤ ਹੈ। ਤੇ ਮੈਮ, ਜਿਵੇਂ ਆਪਣੀ ਇੱਕ ਹੁੰਦੀ ਹੈ ਨਾ, ਇੱਕ ਆਵਾਜ਼ ਹੁੰਦੀ ਹੈ, ਆਵਾਜ਼ ਦੇ ਰਾਹੀਂ ਕਿੱਦਾਂ ਮਤਲਬ ਬੱਚਿਆਂ ਨੂੰ ਸਟੈਪ ਟੂ ਸਟੈਪ ਉਹਨਾਂ ਨੂੰ ਸਿਖਾਉਣਾ, ਕਿਸ ਤਰੀਕੇ ਨਾਲ ਉਹਨਾਂ ਨੂੰ ਟ੍ਰੇਨ ਕਰਨਾ, ਕਿੰਨੀ ਕੁ ਮਤਲਬ ਕਈ ਵਾਰੀ ਸਮੱਸਿਆ ਆਉਂਦੀ ਹੈ, ਦਿੱਕਤ ਆਉਂਦੀ ਹੈ?
ਹਾਂਜੀ, ਇਹ ਦਿੱਕਤ ਆਉਂਦੀ ਹੈ। ਕਈ ਵਾਰ ਫੈਮਿਲੀ ਇਸ਼ੂਜ਼ ਹੁੰਦੇ ਨੇ, ਉਹ ਤੁਹਾਨੂੰ ਅਲਾਓ ਨਹੀਂ ਕਰਦੇ ਹੈਗੇ ਵੀ ਤੁਸੀਂ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ ਜਾਣਾ ਆ। ਤਾਂ ਇਸ ਕਰਕੇ ਜੇ ਮਤਲਬ ਤੁਸੀਂ ਦੇਖ ਰਹੇ ਹੋ ਕਿ ਬੱਚਾ ਹਾਂ ਇਹਦੇ ਵਿੱਚ ਇੰਟਰਸਟ ਹੈਗਾ, ਤਾਂ ਨਾਲ ਦੀ ਨਾਲ ਉਹਦਾ ਟੀਚਰ ਰੱਖੋ ਤੇ ਅੱਗੇ ਵਧਾਓ ਉਹਨੂੰ।
ਤੇ ਮੈਮ, ਤੁਹਾਨੂੰ ਕਦੇ ਦਿੱਕਤ ਆਈ ਹੈ, ਜਿਵੇਂ ਤੁਸੀਂ ਹੁਣੀ ਕਿਹਾ ਨਾ ਵੀ ਫੈਮਿਲੀ ਨਹੀਂ ਅਲਾਉ ਕਰਦੀ ਵੀ ਤੁਸੀਂ ਇਸ ਫੀਲਡ ਦੇ ਵਿੱਚ ਜਾਓ, ਕਿਉਂਕਿ ਇੱਕ ਇੱਦਾਂ ਦੀ ਫੀਲਡ ਹੈ ਜਿਹਨੂੰ ਅੰਡਰਸਟੈਂਡ ਕਰਨ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਆਪਾਂ ਟੀਚਰ ਬਣ ਕੇ ਸਮਝਾ ਸਕਦੇ ਹਾਂ, ਆਪਾਂ ਇੰਜੀਨੀਅਰ ਨੂੰ ਸਮਝਾ ਸਕਦੇ, ਡਾਕਟਰ ਨੂੰ ਸਮਝਾ ਸਕਦੇ, ਪਰ ਜਦੋਂ ਡਾਂਸ ਤੇ ਮਿਊਜ਼ਿਕ ਦੀ ਗੱਲ ਆਉਂਦੀ ਨਾ, ਬਹੁਤ ਔਖਾ ਹੁੰਦਾ ਘਰਦਿਆਂ ਨੂੰ ਸਮਝਾਉਣਾ। ਤੁਹਾਡੇ ਲਈ ਕਿੰਨੇ ਕੁ ਔਖਾ ਹੋਇਆ?
ਨਹੀਂ, ਮੇਰੇ ਲਈ ਕੋਈ ਔਖਾ ਨਹੀਂ ਸੀ। ਮੇਰੇ ਪੇਰੈਂਟਸ ਨੇ ਮੈਨੂੰ ਫੁੱਲ ਸਪੋਰਟ ਕੀਤਾ ਕਿ ਨਾਲ ਨਾਲ ਸਟੱਡੀ ਕਰੋ, ਅਗਰ ਇਹ ਤੁਹਾਡਾ ਪੈਸ਼ਨ ਹੈ, ਇਹਨੂੰ ਵੀ ਜ਼ਰੂਰ ਕੰਟੀਨਿਊ ਰੱਖੋ ਨਾਲ।
ਤੇ ਮੈਮ, ਗਾਉਣ ਦਾ ਵੀ ਸ਼ੌਂਕ ਰੱਖਦੇ ਹੋ ਕਿ ਜਿਸ ਬੋਲੀ ਵੱਲ?
ਨਹੀਂ, ਗਾਨੀ ਵੀ ਆ।
ਕਿਹਨੂੰ ਸਭ ਤੋਂ ਜ਼ਿਆਦਾ ਫੋਲੋ ਕਰਦੇ ਹੋ, ਕੌਣ ਤੁਹਾਡਾ ਫੇਵਰੇਟ ਹੈ?
ਨੁਸਰਤ ਸਾਹਿਬ।
ਦੋ ਲਾਈਨਾਂ ਉਹਨਾਂ ਦੀ ਹੋ ਜੀ।
ਹੋ ਨਿਤ ਖੈਰ ਮੰਗਾ, ਨਿਤ ਖੈਰ ਮੰਗਾ, ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ। ਹੋ ਤੇਰੇ ਪੈਰਾਂ 'ਚ ਅਖੀਰ ਹੋਵੇ ਮੇਰੀ, ਦੁਆ ਨਾ ਕੋਈ ਹੋਰ ਮੰਗਦੀ। ਨਿਤ ਖੈਰ ਮੰਗਾ ਸੋਹਣਿਆ ਮੈਂ ਤੇਰੀ, ਦੁਆ ਨਾ ਕੋਈ ਹੋਰ ਮੰਗਦੀ।
ਮੈਮ, ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਦੀ ਪ੍ਰੈਕਟਿਸ ਕਰਦੇ ਹੋਏ? ਕਿੰਨਾ ਕੁ ਟਾਈਮ ਜਿਹੜਾ ਪ੍ਰੈਕਟਿਸ ਲਈ ਸਪੈਸ਼ਲੀ ਚਾਹੀਦਾ ਹੈ?
ਪ੍ਰੈਕਟਿਸ ਲਈ ਕਾਫੀ ਟਾਈਮ ਚਾਹੀਦਾ, ਸਪੈਸ਼ਲੀ ਸਵੇਰ ਦਾ ਰਿਆਜ਼ is much very important, ਤੇ ਬਸ practice makes the man perfect.
ਅੱਛਾ, ਕਈ ਵਾਰੀ ਇਦਾਂ ਹੁੰਦਾ ਨਾ, ਜਦੋਂ ਆਪਾਂ ਕਰਦੇ ਹੁੰਦੇ ਹਾਂ, ਬੱਚੇ ਸਾਨੂੰ ਵੀ ਦੇਖ ਕੇ ਕਹਿ ਦਿੰਦੇ ਆ ਵੀ ਤੁਹਾਨੂੰ ਦੇਖ ਕੇ ਕਹਿੰਦੇ ਹੋਣੇ, ਮੈਮ ਅਸੀਂ ਵੀ ਤੁਹਾਡੇ ਵਰਗੀ ਮਤਲਬ ਕਿ ਇਦਾਂ singing ਕਰਨੀ ਹੈ ਜਾਂ ਫਿਰ ਇਦਾਂ ਬੋਲੀਆਂ ਪਾਉਣੀਆਂ। ਸਿਖਾਉਂਦੇ ਵੀ ਹੋ ਨਾਲ ਦੀ ਨਾਲ ਬੱਚੇ ਨੂੰ ਵੀ, ਗਾਈਡ ਕਰਦੇ ਹੋ ਵੈਸੇ?
ਨਹੀਂ, ਐਜ਼ ਅ ਗਾਈਡੈਂਸ ਤਾਂ ਨਹੀਂ ਮੈਂ ਪ੍ਰੋਵਾਈਡ ਕਰਦੀ, ਕਿਉਂਕਿ ਮੈਂ ਖੁਦ ਹੀ ਸਟੂਡੈਂਟ ਆ ਹਾਲੇ।
ਓਕੇ, ਕੀ ਕਰ ਰਹੇ ਮੈਮ ਤੁਸੀਂ?
ਮੈਂ ਬੀਐਡ ਕਰ ਰਹੀ ਹਾਂ।
ਤੇ ਮੈਮ, ਕਿਸ ਤਰੀਕੇ ਦਾ ਐਕਸਪੀਰੀਅੰਸ ਜਿਹੜਾ ਹੈ ਰਿਹਾ ਹੈ ਲਾਈਫ ਦੇ ਵਿੱਚ? ਕਿੰਨੇ ਕੁ ਚੀਜ਼ ਜਿਹੜੀਆਂ ਨੇ ਅੱਜ ਤੱਕ ਹਾਸਲ ਕੀਤੀਆਂ ਨੇ, ਕਿੰਨੇ ਕੁ ਓਪਰਚੁਨਿਟੀ ਜਿਹੜੀਆਂ ਨੇ ਤੁਹਾਡੇ singing ਦੇ ਆਧਾਰ ਤੇ ਮਿਲੀਆਂ ਨੇ?
ਓਪਰਚੁਨਿਟੀਜ਼ ਕਾਫੀ ਮਿਲੀਆਂ ਨੇ। ਹੁਣ ਇੱਦਾਂ ਬਾਈ ਨੇਮ ਹੁਣ ਮੈਂ ਇੱਦਾਂ ਹਨਾ ਇੱਦਾਂ ਮੁਸ਼ਕਿਲ ਹੈ, ਤਾਂ ਓਪਰਚੁਨਿਟੀਜ਼ ਮੈਨੂੰ ਕਾਫੀ ਮਿਲੀਆਂ ਨੇ।
ਬੱਚਿਆਂ ਦਾ ਕਿੰਨਾ ਸਹਿਯੋਗ ਮਿਲਦਾ ਜਦੋਂ ਤੁਸੀਂ ਉਹਨਾਂ ਨੂੰ ਸਿਖਾਉਂਦੇ ਹੋ, ਟੀਚ ਕਰਦੇ ਹੋ, ਗਾਈਡ ਕਰਦੇ ਹੋ?
ਬੱਚਿਆਂ ਦਾ ਵੀ ਵੈਸੇ ਐਜ਼ ਸੱਚ ਮੈਂ ਟੀਚ ਨਹੀਂ ਕਰਦੀ ਮੈਂ, ਕਿਉਂਕਿ ਐਜ਼ ਅ ਸਟੂਡੈਂਟ ਆ ਤੇ ਬਸ ਇੱਦਾਂ ਹੀ।
ਇਦਾਂ ਹੀ।
ਹਾਂਜੀ।
ਤੇ ਘਰ ਦੇ ਮਤਲਬ ਕਿ ਕਈ ਵਾਰੀ ਹੁੰਦਾ ਨਾ ਵੀ ਆਪਾਂ ਕਈ ਵਾਰੀ ਕਈ ਰਿਸ਼ਤੇਦਾਰ ਵੀ ਇਦਾਂ ਦੇ ਹੁੰਦੇ ਆ ਕਿ ਕਮੈਂਟਿੰਗ ਕਰ ਜਾਂਦੇ ਨੇ, ਕਿਸੇ ਨੇ ਕੁਝ ਇਦਾਂ ਦੀ ਕਮੈਂਟਿੰਗ ਕੀਤੀ?
ਨਹੀਂ, ਲੱਕੀਲੀ ਰਿਸ਼ਤੇਦਾਰ ਵੀ ਬਹੁਤ ਅੱਛੇ ਨੇ, ਕੁਝ ਨਹੀਂ ਕਿਹਾ ਉਹਨਾਂ ਨੇ। ਹਾਂਜੀ।
ਇਦਾਂ ਹਾਸਾ ਆ ਗਿਆ ਕਿਉਂਕਿ ਮੋਸਟਲੀ ਆਪਾਂ ਦੇਖਦੇ ਨਾ ਰਿਸ਼ਤੇਦਾਰ।
ਇਦਾਂ ਹੁੰਦਾ ਹੈ, ਇਦਾਂ ਹੁੰਦਾ ਮੋਸਟਲੀ, ਬਟ ਲੱਕੀਲੀ ਮੇਰੇ ਨਾਲ ਇਦਾਂ ਨਹੀਂ ਹੋਇਆ। ਉਹ ਸਗੋਂ ਖੁਸ਼ ਹੁੰਦੇ, ਜਿੱਦਾਂ ਆਪਾਂ ਵੀਡੀਓਜ਼ ਵਗੈਰਾ ਅਪਲੋਡ ਕਰਦੇ ਆ, ਉਹ ਖੁਸ਼ ਹੁੰਦੇ ਨੇ, ਅੱਗੋਂ ਸਗੋਂ ਉਹ ਵੀ ਅਪਲੋਡ ਕਰਦੇ ਨੇ ਵੀ ਹਾਂ ਇਹ ਸਾਡਾ ਬੱਚਾ ਹੈ। ਹਾਂਜੀ।
ਤੇ ਮੈਮ, ਹੋਰ ਲਾਈਕ ਜਿਵੇਂ ਕਿ ਅੱਜ ਤੁਸੀਂ ਇੱਕ ਪਰਫਾਰਮੈਂਸ ਦਿੱਤੀ ਹੈ, ਕਿ ਹੋਰ ਵੀ ਤੁਹਾਡੀ ਪਰਫਾਰਮੈਂਸ ਹੈਗੀਆਂ?
ਅੱਜ ਨਹੀਂ, ਅੱਜ ਤਾਂ ਇਹੀ ਸੀਗੀ ਬਸ।
ਅਗਰ ਮੈਮ, ਲਾਈਕ ਜਿਵੇਂ ਕਿ ਤੁਹਾਨੂੰ ਡਿਫਰੈਂਟ ਡਿਫਰੈਂਟ ਕਾਲਜਸ ਦੇ ਵਿੱਚ ਬੁਲਾਉਂਦੇ ਨੇ, ਹੈ ਨਾ, ਬੱਚਿਆਂ ਨੂੰ ਇਹ ਸਿਖਾਉਂਦੇ ਨੇ, ਸਭ ਤੋਂ ਜ਼ਿਆਦਾ ਡਿਫਿਕਲਟ ਕੀ ਚੀਜ਼ ਲੱਗਦੀ ਹੈ, ਜੋ ਕਿ ਸਿਖਾਉਣਾ, ਖੁਦ ਨੂੰ ਸਮਝਣਾ ਵੀ ਬਹੁਤ ਔਖਾ ਤੇ ਸਿਖਾਉਣਾ ਵੀ ਬਹੁਤ ਔਖਾ?
ਹਾਂਜੀ। ਹਾਂਜੀ। ਸਭ ਤੋਂ ਔਖੀ ਚੀਜ਼ ਆ ਕੰਸਿਸਟੈਂਸੀ, ਕਿ ਤੁਸੀਂ ਉਸ ਨਾਲ ਜੁੜੇ ਕਿੱਦਾਂ ਰਹਿਣਾ ਵਾ।
ਹੂੰ ਹੂੰ
ਬਹੁਤ ਹਰਡਲਸ ਆਉਂਦੀਆਂ ਨੇ, ਓਬਸਟੈਕਲਸ ਆਉਂਦੀਆਂ ਨੇ, ਬਟ ਉਹ ਮਤਲਬ ਜੇ ਤੁਹਾਡਾ ਸੱਚਾ ਪਿਆਰ ਉਸ ਚੀਜ਼ ਨਾਲ ਹੋਊਗਾ ਨਾ, ਤੁਸੀਂ ਜੁੜੇ ਰਹੋਗੇ ਉਹਦੇ ਨਾਲ।
ਜੁੜੇ ਰਹੋਗੇ, ਹਾਸਿਲ ਜ਼ਰੂਰ ਕਰ ਲਓ।
ਹਾਂਜੀ, ਬਿਲਕੁਲ, ਹਾਂਜੀ।
ਤੇ ਮੈਮ, ਕੋਈ ਤੁਹਾਡਾ ਆਪ ਦਾ ਫੇਵਰੇਟ ਰਿਹਾ ਹੋਵੇ ਗੀਤ, ਜੋ ਅੱਜ ਵੀ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿਹੜਾ ਤੁਹਾਡਾ ਫੇਵਰੇਟ ਰਿਹਾ ਹੋਵੇ?
ਕਾਫੀ ਨੇ ਇੱਦਾਂ ਦੇ, ਤਾਂ ਦੋ ਲਾਈਨਾਂ ਸੁਣਾ ਕੇ ਦਿਖਾਵਾਂ ਜੀ।
ਹੂੰ ਜੀ।
ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ। ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ। ਸਾਨੂੰ ਤੇ ਪਤਾ ਨਹੀਂ ਰੱਬਾ ਕੀ ਹੋ ਗਿਆ, ਸਾਨੂੰ ਤੇ ਪਤਾ ਨਹੀਂ ਰੱਬਾ ਕੀ ਹੋ ਗਿਆ। ਆਖਦੇ ਨੇ ਲੋਕੀ ਹੋ ਪਿਆਰ ਗਿਆ। ਤੇਰੇ ਪਿੱਛੇ ਅੱਖੀਆਂ ਦੀ ਨੀਂਦ ਗਈ, ਤੇਰੇ ਪਿੱਛੇ ਦਿਲ ਦਾ ਕਰਾਰ ਗਿਆ।
ਤੁਹਾਡੇ ਨਾਲ ਕਦੋਂ ਸਭ ਤੋਂ ਜ਼ਿਆਦਾ ਲਾਈਕ ਬਹੁਤ, ਮਤਲਬ ਕਿ ਬਹੁਤ ਰਿਆਜ਼ ਕੀਤਾ ਹੋਵੇ, ਲੇਕਿਨ ਇੱਕ ਮਿਸਟੇਕ ਜਿਹੜੀ ਉਹ ਹੋ ਗਈ ਹੋਵੇ, ਕਿਹੜੀ ਪਰਫਾਰਮੈਂਸ ਦੇ ਵਿੱਚ ਹੋਈ ਹੈ?
ਮੇਰੇ ਤੋਂ ਇਹ ਪਰਫਾਰਮੈਂਸ ਬੋਲੀਆਂ ਦੇ ਦੌਰਾਨ ਹੀ ਹੋਈ ਹੈ ਇੱਕ ਸਟੇਜ 'ਤੇ, ਤੇ ਉਦੋਂ ਫਿਰ ਬਟ ਕਵਰ ਅਪ ਹੋ ਜਾਂਦਾ ਵਾ ਨਾਲ, ਜੇ ਆਪਾਂ ਅਟੈਂਟਿਵ ਹੈਗੇ ਆ ਤਾਂ।
ਹਾਂ। ਤੇ ਮੈਮ, ਜਾਂਦੇ ਜਾਂਦੇ ਕੋਈ ਬੋਲੀ ਸਾਡੀ ਆਡੀਅੰਸ ਲਈ ਪਾਉਣਾ ਚਾਹੋ?
ਅੱਛਾ ਜੀ, ਬੋਲੀ।
ਹੂੰ।
ਹਮ, ਹਮ, ਮੇਲਾ ਲੱਗਿਆ ਏ ਵਿੱਚ ਦਰਬਾਰੇ, ਮੇਲਾ ਲੱਗਿਆ ਏ ਵਿੱਚ ਦਰਬਾਰੇ, ਮੇਲਾ ਲੱਗਿਆ ਏ ਵਿੱਚ ਦਰਬਾਰੇ, ਮੇਲਾ ਲੱਗਿਆ ਏ ਵਿੱਚ ਦਰਬਾਰੇ। ਹੋ ਲੁੱਡੀਆਂ ਪਾਈਏ ਸੋਹਣਿਆ, ਮੌਲਾ ਨੂੰ ਮਨਾਈਏ ਸੋਹਣਿਆ।